ਸਤਿ ਸ਼੍ਰੀ ਅਕਾਲ ਜੀ, welcome ਕਰਦੇ ਤੁਹਾਡਾ Kasidakari Designer Studio ਤੇ। ਹੋਪਫੁਲੀ ਤੁਸੀਂ ਆਪਣੇ ਆਪਣੇ ਪਲੇਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਅੱਜ ਦੀ ਕਸੀਦਾਕਾਰੀ ਦੀ ਕਲੈਕਸ਼ਨ ਆ ਜਿਹੜੀ ਬਹੁਤ ਜ਼ਿਆਦਾ ਸੋਹਣੀ ਆ ਤੇ ਟੋਟਲੀ ਪਾਰਟੀ ਵੀਅਰ ਹੈਗੀ ਤੇ ਕੁਝ ਹੈਂਡ ਵਰਕ ਦੇ, ਕੁਝ ਮਸ਼ੀਨ ਵਰਕ ਦੇ, ਮੀਨਸ ਤੁਹਾਨੂੰ ਸਾਰਾ ਦਿਖਾਉਂਦੇ ਆਂਗੇ ਅਸੀਂ ਸੂਟ, ਤੇ ਤੁਸੀਂ ਪੂਰੀ ਵੀਡੀਓ ਦੇ ਨਾਲ ਬਣੇ ਰਹੋ। ਵੀਡੀਓ ਸਾਰੀ ਵਧੀਆ ਲੱਗੇਗੀ ਤਾਂ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਬਾਕੀ ਸੇਮ ਹੀ ਨਾਮ ਦਾ ਪੇਜ ਆਪਣਾ ਇੰਸਟਾਗ੍ਰਾਮ ਤੇ Kasidakari Designer Studio, ਤੁਸੀਂ ਉੱਥੇ ਜਾ ਕੇ ਵੀ ਸਾਨੂੰ ਫੋਲੋ ਕਰ ਸਕਦੇ ਹੋ। ਤੇ ਉੱਥੇ ਫੋਲੋ ਕਰਨ ਦਾ ਤੁਹਾਨੂੰ ਬੈਨੀਫਿਟ ਇਹ ਹੋਏਗਾ ਕਿ ਤੁਹਾਨੂੰ ਸ਼ਾਰਟ ਦੇ ਵਿੱਚ ਸਾਰੇ ਸੂਟਸ ਦੇ ਡਿਜ਼ਾਈਨਸ ਵਗੈਰਾ ਮਿਲ ਜਾਣਗੇ, ਤਾਂ ਕਿ ਅਗਰ ਤੁਸੀਂ ਵੀ ਸਾਡੇ ਤੋਂ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਆਰਾਮ ਨਾਲ ਕਸਟਮਾਈਜ਼ ਕਰਵਾ ਸਕਦੇ ਹੋਗੇ। ਤੇ ਸਾਡੇ ਸੂਟਸ ਤੁਸੀਂ ਦੇਖੋਗੇ ਹਮੇਸ਼ਾ ਹੀ ਥੋੜੇ ਡਿਫਰੈਂਟ ਤੇ ਯੂਨੀਕ ਹੁੰਦੇ ਨੇ, ਤੇ ਅੱਜ ਵੀ ਉਸ ਤਰ੍ਹਾਂ ਦੇ ਸੂਟ ਲੈ ਕੇ ਆਇਆ ਤੁਹਾਡੇ ਲਈ। ਤੇ ਇਹ ਸੂਟ ਜਿਹੜਾ ਫਸਟ ਸੂਟ ਮੈਂ ਤੁਹਾਨੂੰ ਸ਼ੋਅ ਕਰਨਾ, ਇਹ ਆਪਾਂ ਸਮਰ ਦੇ ਵਿੱਚ ਪਾ ਸਕਦੇ ਹਾਂ, ਫੰਕਸ਼ਨਸ ਦੇ ਲਈ, ਪਾਰਟੀ ਦੇ ਲਈ, ਤੁਸੀਂ ਜੌਬ ਦੇ ਲਈ ਜਾਂ ਜਿੱਥੇ ਵੀ ਤੁਹਾਡਾ ਦਿਲ ਕਰੇ ਤੁਸੀਂ ਉੱਥੇ ਪਾ ਸਕਦੇ ਹੋ। ਤੇ ਇਹਦੇ ਚ ਯੂਨੀਕਨੈਸ ਇਹ ਆ ਕਿ ਇਹ ਵਾਲਾ ਸੂਟ ਤੁਹਾਨੂੰ ਕਾਮਨਲੀ ਕਿਸੇ ਵੀ ਸ਼ਾਪ ਦੇ ਉੱਤੇ ਇਦਾਂ ਨਹੀਂ ਮਿਲੇਗਾ, ਕਿਉਂਕਿ ਇਹਦੀ ਸਾਰੀ ਟੋਟਲੀ ਕ੍ਰੀਏਟੀਵਿਟੀ ਆਪਣੀ ਆਪ ਦੀ ਖੁਦ ਦੀ ਆ। ਤੇ ਤੁਸੀਂ ਦੇਖੋਗੇ ਇਹ ਪ੍ਰਿੰਟਡ ਸੂਟ ਆ ਜੀ, ਮੀਨਸ ਬਲੂ ਸਕਿਨ ਜੇ ਟੋਨ ਦੇ ਵਿੱਚ ਪ੍ਰਿੰਟਡ ਸੂਟ ਆ, ਤੇ ਆਪਾਂ ਯੈਲੋ ਸ਼ੇਡ ਦੇ ਨਾਲ ਲਗਾ ਕੇ ਇਹਦੀ ਡਿਜ਼ਾਈਨਿੰਗ ਕੀਤੀ ਹੈ। ਨੈਕ ਦੀ ਲਗਾਤੀ, ਪੈਨਲਸ ਕੱਢਤੀਆਂ ਤੇ ਬਾਕੀ ਸਲਿਟਸ ਵਗੈਰਾ ਦੇ ਉੱਤੇ ਆਪਾਂ ਲਗਾਤਾ। ਇਸ ਤੋਂ ਬਿਨਾਂ ਆਪਾਂ ਬਾਜੂ ਦੇ ਉੱਤੇ ਵੀ ਲਗਾ ਦਿੱਤੀ ਆ। ਇਹ ਸਿਰਫ ਲੇਸ ਦੀ ਫਿਨਿਸ਼ਿੰਗ ਦਿੱਤੀ ਆ ਆਪਾਂ, ਸ਼ਰਟ ਦੇ ਉੱਤੇ ਆਪਾਂ ਕੋਈ ਵਰਕ ਨਹੀਂ ਕੀਤਾ, ਪਰ ਤੁਸੀਂ ਚਾਹੋ ਤਾਂ ਤੁਸੀਂ ਸ਼ਰਟ ਦੇ ਉੱਪਰ ਵੀ ਵਰਕ ਕਰਵਾ ਸਕਦੇ ਹੋ। ਆਪਾਂ ਇਸ ਤਰ੍ਹਾਂ ਦਾ ਫੈਬਰਿਕ ਲਗਾ ਕੇ ਮੀਨਸ ਪੈਚ ਵਰਕ ਦੇ ਨਾਲ ਆਪਾਂ ਵਰਕ ਕਰ ਸਕਦੇ ਹਾਂਗੇ, ਪਰ ਇਹਦੇ ਵਿੱਚ ਆਪਾਂ ਬਾਟਮ ਦੇ ਉੱਤੇ ਵਰਕ ਕੀਤਾ ਹੋਇਆਗਾ। ਤੇ ਕਲਰ ਕੰਬੀਨੇਸ਼ਨ ਦੇਖੋ ਤੁਸੀਂ ਕਿੰਨਾ ਸੋਹਣਾ ਮੈਚ ਕੀਤਾ ਹੋਇਆਗਾ ਸੀ, ਕਿੰਨੀ ਯੂਨੀਕਨੈਸ ਹੈ ਇਹਦੇ ਵਿੱਚ। ਤੇ ਇਹ ਵਾਲੇ ਸਾਰੇ ਸ਼ੇਡ ਆਪਾਂ ਜਿਹੜੇ ਬਾਟਮ ਦੇ ਮੀਨਸ ਵਰਕ ਦੇ ਉੱਪਰ ਯੂਜ਼ ਕੀਤੇ ਹੋਏ ਆ, ਤੁਸੀਂ ਦੇਖੋਗੇ। ਕਢਾਈ ਤੁਸੀਂ ਦੇਖੋਗੇ ਜਿਹੜੇ ਸਾਡੀ ਐਮਬ੍ਰੋਇਡਰੀ ਹੁੰਦੀ ਆ ਬਹੁਤ ਸੋਹਣੀ ਹੁੰਦੀ ਆ, ਫੁੱਲ ਗਾਰੰਟੀ ਵਾਲੀ ਹੁੰਦੀ ਆ, ਤੁਹਾਨੂੰ ਇੰਨੀ ਸੋਹਣੀ ਫਿਨਿਸ਼ਿੰਗ ਕਿਤੋਂ ਵੀ ਨਹੀਂ ਮਿਲੇਗੀ। ਮੀਨਸ ਡਿਜ਼ਾਈਨਿੰਗ ਤੁਸੀਂ ਕਾਪੀ ਕਰ ਸਕਦੇ ਹੋਗੇ, ਬਟ ਫਿਨਿਸ਼ਿੰਗ ਆਪਾਂ ਜਿਹੜਾ ਹੁੰਦਾ ਉਹ ਬੈਸਟ ਕਾਰੀਗਰ ਹੋਣਗੇ ਜੀ, ਉਹਨਾਂ ਤੋਂ ਹੀ ਹੋਏਗੀ, ਤੇ ਹਰ ਇੱਕ ਤੋਂ ਨਹੀਂ ਇੰਨੀ ਫਿਨਿਸ਼ਿੰਗ ਆਉਂਦੀ ਹੁੰਦੀਗੀ। ਤੇ ਤੁਸੀਂ ਦੇਖੋਗੇ ਇੱਕ ਮੂਹਰੀ ਦੇ ਉੱਪਰ ਹੀ ਇੱਕ ਘੇਰੇ ਜਿੰਨਾ ਡਿਜ਼ਾਈਨ ਬਣਿਆ ਹੋਇਆਗਾ ਇਸ ਤਰ੍ਹਾਂ। ਵਰਕ ਬਹੁਤ ਜ਼ਿਆਦਾ ਹੋਇਆ ਵਿਆ। ਹਾਂ, ਤੁਸੀਂ ਇਹਨੂੰ ਘਟਾ ਜਾਂ ਵਧਾ ਵੀ ਸਕਦੇ ਹੋ ਆਪਣੀ ਚੋਇਸ ਦੇ ਮੁਤਾਬਕ। ਤੇ ਇਹੀ ਵਾਲਾ ਵਰਕ ਜਾਂ ਤੁਸੀਂ ਇਕੱਲੇ ਆ ਫਲਾਵਰਸ ਜਾਂ ਕੋਈ ਵੇਲ ਆਪਾਂ ਤੇ ਵੀ ਪਾ ਸਕਦੇ ਆਂਗੇ ਸ਼ਰਟ ਦੇ ਉੱਤੇ। ਤਾਂ ਕਲਰ ਕੰਬੀਨੇਸ਼ਨ ਤੁਸੀਂ ਦੇਖੋਗੇ ਤੇ ਸੇਮ ਦੋਨੋਂ ਕਲਰ ਕੰਬੀਨੇਸ਼ਨ ਨੂੰ ਅਸੀਂ ਲੈ ਕੇ ਦੁਪੱਟਾ ਰੈਡੀ ਕੀਤਾਗਾ।
ਇਹ ਦੁਪੱਟਾ ਜੀ ਕੀਤਾ ਆਪਾਂ ਫੁੱਲ ਸ਼ਫੂਨ ਦੇ ਉੱਤੇ, ਪਿਓਰ ਸ਼ਫੂਨ ਦੇ ਉੱਤੇ, ਯਾਨੀ ਕਿ ਜਿਹੜੀ ਕਿ ਇੱਕ ਹਾਫ ਪਿਓਰ ਹੁੰਦੀ ਹੈ, ਇੱਕ ਫੁੱਲ ਪਿਓਰ ਹੁੰਦੀ ਹੈ ਜੀ। ਆਪਾਂ ਇਹਨੂੰ ਫੁੱਲ ਪਿਓਰ ਦੇ ਉੱਤੇ ਰੈਡੀ ਕੀਤਾਗਾ। ਤੁਸੀਂ ਚਾਹੋ ਤਾਂ ਇਹਨੂੰ ਤੁਸੀਂ ਔਰਗੈਂਜ਼ਾ ਤੇ ਵੀ ਰੈਡੀ ਕਰ ਸਕਦੇ ਹੋ, ਬਟ ਅਸੀਂ ਸਮਰ ਦੇ ਅਕੋਰਡਿੰਗ ਥੋੜਾ ਜਿਹਾ ਅਸੀਂ ਆਖਿਆ ਵੀ ਚਲੋ ਇਹ ਫੈਬਰਿਕ ਜਿਹੜਾ ਹੁੰਦਾ ਦੁਪੱਟੇ ਦਾ ਥੋੜਾ ਲਾਈਟ weight ਹੁੰਦਾਗਾ, ਤੇ ਲਾਈਟ weight ਤਾਂ ਸਾਰੇ ਹੁੰਦੇ ਆ, ਬਟ ਇਹ ਸੌਫਟ ਵੀ ਹੁੰਦਾ ਨਾਲ ਨਾਲ। ਤੇ ਇਸ ਤਰ੍ਹਾਂ ਆਪਾਂ ਇਹਦੇ ਉੱਤੇ ਫਿਨਿਸ਼ਿੰਗ ਪੱਟੀ ਲਗਾ ਕੇ ਤੇ ਇਸ ਤੋਂ ਬਾਅਦ ਆਪਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ ਇਹਨੂੰ, ਤਾਂ ਕਿ ਜਦੋਂ ਇਧਰਲੀ ਵਾਲੀ ਸਾਈਡ ਆਪਾਂ ਦੁਪੱਟਾ ਕੈਰੀ ਕਰਾਂਗੇ ਤਾਂ ਇਸ ਤਰ੍ਹਾਂ ਦੀ ਲੁੱਕ ਆਵੇਗੀ, ਔਰ ਇਧਰਲੀ ਵਾਲੀ ਸਾਈਡ ਦੁਪੱਟਾ ਕੈਰੀ ਕਰਾਂਗੇ ਤਾਂ ਇਸ ਤਰ੍ਹਾਂ ਦੀ ਲੁੱਕ ਆਵੇਗੀ। ਤੇ ਬਹੁਤ ਸੋਹਣਾ ਇਹ ਦੁਪੱਟਾ ਲੱਗਦਾਗਾ। ਤੇ ਇੱਕ ਇਹਦੇ 'ਚ ਖਾਸ ਗੱਲ ਇਹ ਹੈ ਜੀ ਵੀ ਇਹ ਵਾਲਾ ਜਿਹੜੇ ਕਲਰ ਹੁੰਦੇ ਆ, ਤੁਹਾਨੂੰ ਵੀ ਪਤਾ ਫਰੋਜੀ ਕਲਰ ਆ ਜਿਹੜਾ ਆਪਣਾ, ਉਹ ਹਮੇਸ਼ਾ ਪਿਓਰ ਦੇ ਉੱਤੇ ਹੀ ਹੋਏਗਾ, ਇਹ ਸੈਮੀ ਦੇ ਉੱਪਰ ਨਹੀਂ ਹੋਏਗਾ। ਤਾਂ ਇਹ ਸਾਰੇ ਦੁਪੱਟੇ ਦੇ ਵਿੱਚ ਅਸੀਂ ਇਸ ਤਰ੍ਹਾਂ ਹੀ ਡਬਲ ਡਾਈ ਦੁਪੱਟਾ ਕੀਤਾ ਹੋਇਆਗਾ। ਮੀਨਜ਼ ਤੁਹਾਡੀ ਚੋਇਸ ਆ, ਤੁਸੀਂ ਫੇਸ ਦੇ ਕੋਲੇ ਜਿਹੜਾ ਦੁਪੱਟਾ ਲਿਆ ਕੇ ਆਉਣਾ ਚਾਹੁੰਦੇ ਹੋ ਉਹ ਫਰੋਜੀ ਕਲਰ ਦਾ ਲੈ ਕੇ ਆਉਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਯੈਲੋ ਕਲਰ ਦਾ ਲੈ ਕੇ ਆਉਣਾ ਚਾਹੁੰਦੇ ਹੋ, ਇਹ ਤੁਹਾਡੀ ਆਪਣੀ ਚੋਇਸ ਹੋਏਗੀ। ਸੂਟ ਦੇਖੋ ਜੀ ਪੂਰੀ ਲੁੱਕ, ਜੇ ਤੁਸੀਂ ਸਮਰ ਦੇ ਵਿੱਚ ਕਿਸੇ ਪਾਰਟੀ ਫੰਕਸ਼ਨ ਦੇ ਉੱਤੇ ਪਾ ਕੇ ਜਾ ਰਹੇ ਹੋ ਤਾਂ ਸਭ ਤੋਂ ਡਿਫਰੈਂਟ ਤੁਸੀਂ ਹੀ ਲੱਗੋਗੇ। ਬਹੁਤ ਸੋਹਣੇ ਕਲਰ ਕੰਬੀਨੇਸ਼ਨ ਨੇਗੇ। ਤੇ ਅਗਰ ਇਹ ਵਾਲੇ ਸੂਟ ਵੀ ਕਸਟਮਾਈਜ਼ ਕਰਵਾਉਣਾ ਜੀ ਤੁਸੀਂ ਤਾਂ ਥੋੜਾ ਜਲਦੀ ਕਰਿਓ, ਕਿਉਂਕਿ ਤੁਹਾਨੂੰ ਵੀ ਪਤਾ ਵੀ ਇਸ ਨਾਲ ਦਾ ਪ੍ਰਿੰਟ ਆ ਜਿਹੜਾ ਫਿਰ ਸੇਮ ਵਾਰ-ਵਾਰ ਨਹੀਂ ਮਿਲਦਾ ਹੁੰਦਾ। ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਰੀਸਟਾਕ ਰੱਖੀਏ, ਆਪਾਂ ਅਵੇਲੇਬਿਲਟੀ ਰੱਖੀਏ, ਬਟ ਸਮ ਟਾਈਮ ਪੋਸੀਬਿਲਿਟੀ ਨਹੀਂ ਰਹਿੰਦੀ ਹੈਗੀ। ਹੁਣ ਜਿਹੜਾ ਅਗਲਾ ਵਾਲਾ ਸੂਟ ਹੈ ਜੀ, ਇਹ ਵਾਲਾ ਸੂਟ ਆਪਣੇ ਬੁਟੀਕ ਦੇ ਉੱਤੇ ਪਹਿਲਾਂ ਵੀ ਕਈ ਵਾਰ ਬਣ ਚੁੱਕਿਆ ਹੈਗਾ, ਤੇ ਤੁਸੀਂ ਦੇਖੋਗੇ ਇਹ ਵੀ ਵੱਖਰਾ ਹੀ ਕਿਸਮ ਦਾ ਸੂਟ ਹੈਗਾ। ਅਗਰ ਤੁਸੀਂ ਦੇਖੋਗੇ ਇਹ ਵਾਲਾ ਸੂਟ ਵੀ, ਤੇ ਇਹ ਵਾਲੇ ਸੂਟ ਦੇ ਵਿੱਚ ਹਜੇ ਇਹਨਾਂ ਨੂੰ ਸੂਟਾਂ ਨੂੰ ਪ੍ਰੈਸ ਹੋਣ ਲਈ ਇਹਨਾਂ ਨੇ ਜਾਣਾ ਸੀ, ਪਰ ਮੈਂ ਸੋਚਿਆ ਤੁਹਾਡੇ ਨਾਲ ਅਸੀਂ ਵੀਡੀਓ ਸ਼ੇਅਰ ਕਰ ਦਈਏ। ਤਾਂ ਇਦਾਂ ਤੁਸੀਂ ਦੇਖੋਗੇ ਦੋ ਫਲਾਵਰ ਬਣੇ ਹੋਏ ਨੇ ਜੀ ਘੇਰੇ ਦੇ ਉੱਤੇ, ਤੇ ਇਹਦਾ ਸੂਟ ਦਾ ਜਿਹੜਾ ਕਲਰ ਆ ਉਹ ਮਾਊਸ ਜਿਹਾ ਕਲਰ ਹੈਗਾ, ਮਾਊਸ ਬਰਾਊਨ ਜਿਹਾ ਕਲਰ ਹੈਗਾ। ਇਸ ਤਰ੍ਹਾਂ ਪੈਨਲ ਜਾਂਦੀਆਂ ਨੇ ਦੋ ਉੱਪਰ ਤੱਕ, ਤੇ ਇਸ ਤੋਂ ਬਿਨਾ ਬਾਜੂ ਦੇ ਉੱਪਰ ਵੀ ਇਸ ਤਰ੍ਹਾਂ ਫਲਾਵਰ ਆਏਗਾ, ਦੇਖੋਗੇ ਤੁਸੀਂ। ਤੇ ਵਰਕ ਦੀ ਹਮੇਸ਼ਾ ਹੀ ਕਹਿੰਦੇ ਜਿਵੇਂ ਪੂਰੀ ਵਧੀਆ ਫਿਨਿਸ਼ਿੰਗ ਵਾਲਾ ਵਰਕ ਆ ਜੀ, ਵਰਕ ਦੇ ਵਿੱਚ ਕੁਛ ਨਹੀਂ। ਹਾਂ, ਸੂਟ ਦੇ ਵਿੱਚ ਵੱਟ ਪਏ ਹੋਏ ਨੇਗੇ ਤੇ ਉਹ ਚਲੋ ਅਸੀਂ ਹਜੇ ਕਿਉਂਕਿ ਪ੍ਰੈਸ ਲਈ ਜਾਣਾ ਹੁੰਦਾ ਤੇ ਉਸ ਤੋਂ ਬਾਅਦ ਹੀ ਅਸੀਂ ਕਸਟਮਰ ਨੂੰ, ਭੈਣ ਨੂੰ ਭੇਜਾਂਗੇ ਜਦੋਂ ਸਾਡੇ ਸੂਟ ਜਿਹੜੇ ਪ੍ਰੈਸ ਹੋ ਗਏ ਨੇ। ਬਾਕੀ ਲੇਸ ਦੇ ਨਾਲ ਆਪਾਂ ਫਿਨਿਸ਼ਿੰਗ ਦਿੱਤੀ ਆ। ਫੈਬਰਿਕ ਇਹਦਾ ਆਪਾਂ ਜੀ 80 ਗ੍ਰਾਮ ਵਾਲੀ ਕਰੇਪ ਯੂਜ਼ ਕੀਤੀ ਹੈਗੀ, ਜਿਹੜੀ ਕਿ ਸੈਮੀ ਕਰੇਪ ਕਹਿ ਦਿੰਦੇ ਆ ਉਹ ਵਾਲੀ ਜੀ, ਠੀਕ ਹੈ ਜੀ। ਤੇ ਇਹਦੇ ਨਾਲ ਜਿਹੜੀ ਬਾਟਮ ਆਗੀ ਉਹ ਇਹ ਵਾਲੀ ਆਏਗੀ ਜੀ, ਸ਼ਿਮਰ ਦੀ ਬਾਟਮ ਹੋਏਗੀ, ਤੇ ਬਾਟਮ ਦੇ ਉੱਪਰ ਵੀ ਤੁਸੀਂ ਦੇਖੋਗੇ ਵਰਕ ਹੋਇਆ ਹੋਇਆ ਜੀ।
ਜਿਹੜਾ ਇਹ ਵਾਲਾ ਥ੍ਰੈਡ ਹੈ ਜੀ, ਇਹ ਇਹਦੇ ਵਿੱਚ ਹੋਇਆ ਵਿਆ, ਇਹ ਵਾਲਾ ਕਲਰ ਆ ਉਹ ਉਹਦੇ ਵਿੱਚ ਹੋਇਆ ਵਿਆ। ਇਸ ਤਰ੍ਹਾਂ ਕੰਬੀਨੇਸ਼ਨ ਬਣਾਇਆ ਹੋਇਆ ਆਪਣਾ ਤੇ ਬਹੁਤ ਸੋਹਣਾ ਲੱਗਦਾਗਾ। ਸਿੰਪਲ ਸੋਬਰ ਜਿਹਾ ਵਰਕ ਹੈਗਾ, ਕੋਈ ਜ਼ਿਆਦਾ ਤਾਮਝਾਮ ਨਹੀਂ। ਇਹਨੂੰ ਤੁਸੀਂ ਸਮਰ ਦੇ ਵਿੱਚ ਤਾਂ ਵਿੰਟਰ ਦੇ ਵਿੱਚ ਜਦੋਂ ਚਾਹੋ ਤੁਸੀਂ ਆਪਣੇ ਫੰਕਸ਼ਨ ਦੇ ਉੱਤੇ ਪਾ ਸਕਦੇ ਹੋ। ਹੁਣ ਇਹ ਸਾਰਾ ਸੂਟ ਲਾਈਟ ਸ਼ੇਡ ਦਾ ਹੋ ਗਿਆ ਜੀ, ਤਾਂ ਇਸ ਨੂੰ ਆਪਾਂ ਥੋੜਾ ਡਾਰਕ ਦਾ ਟੱਚ ਦਿੱਤਾਗਾ ਦੁਪੱਟੇ ਦੇ ਨਾਲ। ਹੁਣ ਦੇਖੋਗੇ ਜੀ, ਇਹੀ ਸਾਡੀ ਬੁਟੀਕ ਦੀ ਜਿਵੇਂ ਕਹੇ ਕਿ ਯੂਨੀਕਨੈਸ ਆ। ਤੁਸੀਂ ਪਹਿਲਾਂ ਵਾਲਾ ਕੰਬੀਨੇਸ਼ਨ ਦੇਖੋਗੇ ਤੁਹਾਨੂੰ ਕਿਤੇ ਵੀ ਨਹੀਂ ਮਿਲੇਗਾ ਤੇ ਇਹ ਵਾਲਾ ਕੰਬੀਨੇਸ਼ਨ ਤੁਸੀਂ ਸੂਟ ਦਾ ਦੇਖੋਗੇ ਤੁਹਾਨੂੰ ਕਿਤੇ ਵੀ ਨਹੀਂ ਮਿਲੇਗਾ। ਇਹ ਸਾਡੀ ਖੁਦ ਦੀ ਸਾਰੀ ਕ੍ਰੀਏਟੀਵਿਟੀ ਹੁੰਦੀ ਆ। ਇਹ 3D suit ਬਣਾਇਆ ਜੀ ਆਪਾਂ, ਦੇਖੋਗੇ ਇਹ ਵਾਲਾ ਸੂਟ, ਇਹ ਵਾਲਾ ਸੂਟ ਮਿਲਾ ਕੇ ਉਸ ਤੋਂ ਬਾਅਦ ਫਿਰ ਆਪਾਂ ਦੁਪੱਟਾ ਇਸ ਤਰ੍ਹਾਂ ਰੈਡੀ ਕੀਤਾਗਾ, ਲੇਸ ਦੀ ਫਿਨਿਸ਼ਿੰਗ ਦਿੱਤੀ ਹੈ। ਇਹ ਦੁਪੱਟਾ ਆਪਾਂ ਕੀਤਾ ਜੀ ਪਿਓਰ ਔਰਗੈਂਜ਼ਾ ਦੇ ਵਿੱਚ। ਸਾਰੇ ਜਿਹੜੇ ਸੂਟ ਨੇ ਉਹ ਹਜੇ ਆਇਰਨ ਲਈ ਜਾਣੇ ਨੇ ਜੀ, ਤੇ ਅਸੀਂ ਤੁਹਾਨੂੰ ਵੀਡੀਓ ਪਹਿਲਾਂ ਬਣਾ ਕੇ ਦਿਖਾਉਣ ਲੱਗ ਗਏ ਕਿਉਂਕਿ ਸਾਨੂੰ ਐ ਹੁੰਦਾ ਵੀ ਉਸ ਤੋਂ ਬਾਅਦ ਜਦੋਂ ਆਪਾਂ ਕਸਟਮਰ ਨੂੰ ਭੇਜਣਾ ਤਾਂ ਫੁੱਲ ਵਧੀਆ ਫਿਨਿਸ਼ਿੰਗ ਦੇ ਨਾਲ ਭੇਜੀਏ ਹਨਾ, ਪ੍ਰੈਸ ਕਰਵਾ ਕੇ ਇਸ ਤਰ੍ਹਾਂ। ਤਾਂ ਇਹ ਵਾਲਾ ਦੁਪੱਟਾ ਇਹਦੇ ਨਾਲ ਆਏਗਾ ਜੀ। ਦੇਖੋ ਤੁਸੀਂ ਹੁਣ ਤਿੰਨਾਂ ਦਾ ਕੰਬੀਨੇਸ਼ਨ ਆ ਜਿਹੜਾ ਉਹ ਕਿੰਨਾ ਡਿਫਰੈਂਟ ਤੇ ਯੂਨੀਕ ਹੋਏਗਾ। ਤੇ ਇਹ ਵਾਲੇ ਸੂਟਾਂ ਦੇ ਜਿਹੜੇ ਪ੍ਰਾਈਸ ਨੇ ਜੀ, ਤੁਹਾਨੂੰ ਮੈਂ ਵਿਦਆਊਟ ਦੁਪੱਟਾ ਸ਼ੋਅ ਕਰ ਦੂੰਗੀ, ਕਿਉਂਕਿ ਕਈ ਵਾਰ ਇਦਾਂ ਹੁੰਦਾ ਵੀ ਦੁਪੱਟਾ ਆਪਾਂ ਕੋਈ ਕਿਹੜਾ ਕਿਸ ਟਾਈਪ ਦਾ ਲਗਾਉਣਾ, ਤੁਸੀਂ ਪਿਓਰ ਚਨੌਨ ਦਾ ਲਾਉਣਾ, ਸੈਮੀ ਦਾ ਲਗਾਉਣਾ, ਜਾਂ ਤੁਸੀਂ ਮੀਨਸ ਔਰਗੈਂਜਾ ਚ ਲਾਉਣਾ ਜਾਂ ਸ਼ਿਫੋਨ ਚ ਲਾਉਣਾ, ਜਾਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਲਾਉਣਾ, ਸਾਡੇ ਕੋਲ ਸਾਰੇ ਤਰ੍ਹਾਂ ਦੇ ਦੁਪੱਟਿਆਂ ਦੀ ਅਵੇਲੇਬਿਲਿਟੀ ਹੁੰਦੀ ਹੈਗੀ। ਤੇ ਕਿਸੇ ਵੀ ਫੈਬਰਿਕ ਦਾ ਤੁਸੀਂ ਸਾਡੇ ਤੋਂ ਦੁਪੱਟਾ ਲੈ ਸਕਦੇ ਹੋ, ਟੈਬੀ ਦਾ ਲੈ ਸਕਦੇ ਹੋ, ਮਸਲੀਨ ਦੇ ਲੈ ਸਕਦੇ ਹੋ, ਜਾਰਜੱਟ ਦੇ ਲੈ ਸਕਦੇ ਹੋ, ਮੀਨਸ ਚਨੌਨ ਦੇ, ਸ਼ਿਫੋਨ ਦੇ, ਹਰ ਤਰ੍ਹਾਂ ਦੇ ਔਰਗੈਂਜ਼ਾ ਦੇ ਹਨਾ, ਸੈਮੀ ਔਰ ਪਿਓਰ ਦੋਨੋਂ ਤਰ੍ਹਾਂ ਦੇ। ਤੇ ਇਸ ਕਰਕੇ ਆਪਾਂ ਦੋਨਾਂ ਸੂਟਾਂ ਦਾ ਪ੍ਰਾਈਸ ਹੈ ਜਿਹੜਾ ਸ਼ੋਅ ਕਰਾਂਗੇ ਤੁਹਾਨੂੰ ਵਿਦਆਊਟ ਦੁਪੱਟਾ ਸ਼ੋਅ ਕਰਾਂਗੇ। ਦੁਪੱਟੇ ਦੇ ਪ੍ਰਾਈਸ ਅਲੱਗ ਹੋਣਗੇ ਜੀ ਅਗਰ ਤੁਸੀਂ ਸਾਡੇ ਕੋਲੋਂ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ। ਹੁਣ ਦੇਖੋ ਜੀ ਇਹ ਵਾਲਾ ਸੂਟ, ਇਹ ਸਾਰੇ ਸੂਟ ਇੱਕੋ ਹੀ ਸਾਡੇ ਫਰੈਂਡ ਦੇ ਨੇ, ਬਹੁਤ ਖਾਸ ਨੇ ਸਾਡੇ ਲਈ ਉਹ, ਤੇ ਉਹਨਾਂ ਲਈ ਆਪਾਂ ਬਹੁਤ ਸੋਹਣੇ ਸੂਟ ਰੈਡੀ ਕੀਤੇ ਹੈਗੇ ਤੇ ਫੰਕਸ਼ਨਸ ਦੇ ਲਈ ਤਿੰਨੋਂ ਸੂਟ ਰੈਡੀ ਕੀਤੇ ਆਪਾਂ। ਤੇ ਹੁਣ ਤੁਸੀਂ ਇਹਦਾ ਵਰਕ ਦੇਖੋਗੇ ਜੀ, ਇਹ ਅੱਜ ਕੱਲ ਤੁਹਾਨੂੰ ਵੀ ਪਤਾ ਵੀ ਛੋਟੇ ਚਾਕਾਂ ਵਾਲੇ ਦਾ ਕੁੜਤਾ ਸਟਾਈਲ ਜਿਹੜਾ ਸੂਟਾਂ ਦਾ ਰਿਵਾਜ ਆਇਆ ਹੋਇਆਗਾ, ਤੇ ਇਸੇ ਕਰਕੇ ਆਪਾਂ ਉਸ ਤਰ੍ਹਾਂ ਦਾ ਹੀ ਇਹ ਰੈਡੀ ਕੀਤਾਗਾ। ਤੇ ਨਾਲ ਆਪਾਂ ਲਗਾਈ ਹੈ ਫਿਨਿਸ਼ਿੰਗ ਪੱਟੀ ਇਹਦੇ ਸਾਰੇ, ਇਹਦੇ ਨੀਚੇ ਆਪਾਂ ਫਿਨਿਸ਼ਿੰਗ ਪੱਟੀ ਦੇ ਨਾਲ ਆਪਾਂ ਇਸ ਤਰ੍ਹਾਂ ਨੂੰ ਫਿਨਿਸ਼ਿੰਗ ਦਿੱਤੀ ਹੈਗੀ। ਸਾਰੇ ਘੇਰੇ ਦੇ ਉੱਤੇ ਹੈਵੀ ਵਰਕ ਹੈਗਾ ਤੇ ਜਿਹੜਾ ਇਹਦਾ ਫੈਬਰਿਕ ਹੈਗਾ ਉਹ ਤੁਸੀਂ ਦੇਖੋਗੇ ਉਹ ਵੀ ਆਪਣਾ ਬਨਾਰਸੀ ਬੁੱਟੀ ਵਾਲਾ ਫੈਬਰਿਕ ਆ ਜੀ, ਬਹੁਤ ਸੌਫਟ ਫੈਬਰਿਕ ਹੈਗਾ ਤੇ ਫੈਬਰਿਕ ਦੇ ਵਿੱਚ ਵੀ ਤੁਹਾਨੂੰ ਕੋਈ ਉਹ ਨਹੀਂ ਲੱਗੇਗੀ ਕਿ ਵਧੀਆ ਨਹੀਂ ਹੈਗਾ। ਔਰ ਇਹ ਡਾਈ ਕਰਵਾਇਆ ਹੋਇਆ ਫੈਬਰਿਕ ਆ ਜੀ, ਆਪਾਂ ਵਾਈਟ ਫੈਬਰਿਕ ਆਪਣੇ ਕੋਲੇ ਅਵੇਲੇਬਲ ਹੈਗਾ ਗਾ, ਤੇ ਤੁਸੀਂ ਵਾਈਟ ਫੈਬਰਿਕ ਨੂੰ ਜਿਹੜੇ ਮਰਜ਼ੀ ਕਲਰ ਤੇ ਕਹੋਗੇ ਅਸੀਂ ਉਹਦੇ ਤੇ ਹੀ ਡਾਈ ਕਰਵਾ ਕੇ ਤੁਹਾਨੂੰ ਇਸ ਤਰ੍ਹਾਂ ਦਾ ਵਰਕ ਦੇਵਾਂਗੇ। ਵਰਕ ਦਾ ਤੁਸੀਂ ਦੇਖੋਗੇ ਜੀ, ਇਹ ਆਰੀ ਪਲੱਸ ਹੈਂਡ ਵਰਕ ਕੀਤਾ ਹੋਇਆ ਹੈਗਾ।
ਮੀਨਸ ਆਰੀ ਤੇ ਨਾਲ ਉੱਪਰ ਹੈਂਡ ਦਾ ਆਪਾਂ ਟੱਚ ਦਿੱਤਾ ਹੋਇਆ ਹੈਗਾ, ਸੈਮੀ ਹੈਂਡ ਵਰਕ ਕਹਿ ਸਕਦੇ ਇਹਨੂੰ ਤੁਸੀਂ। ਇਹ ਥੋੜਾ ਆਪਣਾ ਰੀਜ਼ਨੇਬਲ ਪ੍ਰਾਈਸ 'ਚ ਪੈ ਜਾਂਦਾ। ਅਗਰ ਤੁਸੀਂ ਇਸੇ ਵਰਕ ਨੂੰ ਟੋਟਲੀ ਹੈਂਡ 'ਚ ਕਰਵਾਉਣਾ ਚਾਹੁੰਦੇ ਹੋ ਤਾਂ ਹੈਂਡ ਦੇ ਵਿੱਚ ਵੀ ਹੋ ਜਾਏਗਾ, ਕੋਈ ਪ੍ਰੋਬਲਮ ਨਹੀਂ, ਬਟ ਉਹਦੀ ਫਿਰ ਕਾਸਟ ਆ ਜਿਹੜੀ ਇਸ ਤੋਂ ਜ਼ਿਆਦਾ ਜਾਏਗੀ ਜੀ। ਤਾਂ ਇਹ ਜੇਕਰ ਤੁਸੀਂ ਟੋਟਲੀ ਹੈਂਡ 'ਚ ਕਰਵਾਉਣਾ ਤਾਂ ਸਾਨੂੰ ਤੁਸੀਂ ਮੀਨਜ਼ ਕੁਐਰੀ ਕਰ ਭੇਜ ਸਕਦੇ ਹੋ ਤੇ ਅਸੀਂ ਤੁਹਾਨੂੰ ਪ੍ਰਾਈਸ ਵਗੈਰਾ ਸਾਰਾ ਕੁਝ ਦੱਸ ਦੇਵਾਂਗੇ। ਇਸ ਤਰ੍ਹਾਂ ਜੀ ਇਹ ਆ ਗਿਆ ਨੈਕ ਦਾ ਡਿਜ਼ਾਈਨ ਜੀ। ਦੇਖੋ ਤੁਸੀਂ ਕਿੰਨਾ ਪਿਆਰਾ ਕੀਤਾਗਾ, ਸੋਬਰ ਲੁੱਕ ਦਾ ਬਹੁਤ ਸੋਹਣਾ ਹੋਇਆ ਹੋਇਆ ਹੈਗਾ ਤੇ ਵੀ ਨੈਕ ਦੇ ਵਿੱਚ ਕੀਤਾ ਜੀ। ਤੁਸੀਂ ਸਕੁਅਰ ਦੇ ਵਿੱਚ ਬਣਾਉਣਾ, ਜਿੱਦਾਂ ਤੁਸੀਂ ਕਹੋਗੇ ਉਦਾਂ ਦਾ ਬਣ ਜਾਏਗਾ। ਤੇ ਇਸ ਤੋਂ ਬਿਨਾ ਇਹ ਹੈਗਾ ਜੀ ਇਹਦੇ ਬਾਜੂ ਦੇ ਉੱਤੇ ਕੰਮ। ਬਾਜੂ ਦੇ ਉੱਪਰ ਵੀ ਆਪਾਂ ਇਸ ਤਰ੍ਹਾਂ ਹੀ ਕੀਤਾ ਤੇ ਨਾਲ ਹੀ ਆਪਾਂ ਫਿਨਿਸ਼ਿੰਗ ਪੱਟੀ ਲਗਾ ਕੇ, ਪੇਸਟਿੰਗ ਲਗਾ ਕੇ ਤੇ ਆਪਾਂ ਉਹਦੇ ਨਾਲ ਫਿਨਿਸ਼ਿੰਗ ਦਿੱਤੀ ਹੈ ਸੂਟ ਨੂੰ। ਤੇ ਇਸ ਤੋਂ ਬਿਨਾ ਇਹਦੇ ਵਿੱਚ ਖਾਸ ਗੱਲ ਇਹ ਹੈ ਜੀ ਕਿ ਇਹ ਵਾਲੇ ਸੂਟ ਦੇ ਬੈਕ ਸਾਈਡ ਦੇ ਉੱਪਰ ਵੀ ਵਰਕ ਹੈਗਾ। ਇਹ ਬੈਕ ਸਾਈਡ ਦੇ ਉੱਪਰ ਵਰਕ ਆ ਜਾਂਦਾ ਜੀ ਸਾਰਾ, ਕਿਉਂਕਿ ਦੇਖੋ ਜਦੋਂ ਆਪਾਂ ਚਾਕ ਬਣਾ ਰਹੇ ਹਾਂਗੇ, ਚਾਕ ਆਪਣੇ ਛੋਟੇ ਬਣ ਰਹੇ ਹੈਗੇ, ਹਨਾ ਜੀ, ਤਾਂ ਫਿਰ ਇਹ ਥੋੜੇ ਕੁੜਤਾ ਸਟਾਈਲ ਆ ਜਾਂਦਾ ਸੂਟ ਇਹ ਵਾਲਾ, ਤਾਂ ਅਸੀਂ ਲੂਜ਼ ਦੇ ਵਿੱਚ ਰੱਖਿਆ ਹੈਗਾ। ਤਾਂ ਫਿਰ ਇਹ ਮੀਨਸ ਇਹਦੀ ਜੇ ਫਿਨਿਸ਼ਿੰਗ ਆਪਾਂ ਬੈਕ ਵਾਲੇ ਚਾਕ ਦੀ ਨਹੀਂ ਕਰਦੇ ਹੈਗੇ ਤਾਂ ਸੋਹਣਾ ਨਹੀਂ ਲੱਗਦਾ ਜੀ। ਤੁਸੀਂ ਦੇਖੋ ਵਰਕ ਪੂਰਾ ਕਿੰਨਾ ਸੋਹਣਾ ਲੱਗਦਾ ਜਦੋਂ ਇਸ ਤਰ੍ਹਾਂ ਦਾ ਸੂਟ ਐਦਾਂ ਪਾਇਆ ਹੋਇਆ ਹੋਏਗਾ, ਕਿੰਨੀ ਹੈਵੀ ਲੁੱਕ ਆਏਗੀ, ਬਹੁਤ ਸੋਹਣਾ ਲੱਗੇਗਾ ਜੀ ਇਸ ਤਰ੍ਹਾਂ। ਤਾਂ ਇਹਦੇ ਬੈਕ ਸਾਈਡ ਦੇ ਉੱਤੇ ਵੀ ਇਹਦੇ ਆਪਣਾ ਵਰਕ ਆਉਂਦਾ। ਤੇ ਇਸ ਤੋਂ ਬਿਨਾ ਇਹਦੇ ਤੇ ਆਪਣਾ ਸਲਵਾਰ ਤੇ ਵੀ ਜੀ ਇਹਦੇ ਵਰਕ ਆਉਂਦਾ। ਸਲਵਾਰ ਆਪਾਂ 80 ਗ੍ਰਾਮ ਵਾਲੀ ਕਰੇਪ ਲਾਈ ਹੈਗੀ, ਇਹ ਵੀ ਆਪਾਂ ਡਾਈ ਕਰਵਾ ਕੇ ਲਾਈ ਹੈ ਜੀ। ਤੁਸੀਂ ਜਿਹੜਾ ਮਰਜ਼ੀ ਕਲਰ ਕਹੋ ਸਾਨੂੰ ਉਹੀ ਡਾਈ ਹੋ ਜਾਊਗਾ। ਇਹ ਦੇਖੋ ਜੀ, ਇਹ ਸਲਵਾਰ ਦੀਆਂ ਦੋਨਾਂ ਮੂਹਰੀਆਂ ਤੇ ਕੀਤਾ ਜੀ। ਆਪਾਂ ਨਾਰਮਲ ਸਟ੍ਰੇਟ ਸਲਵਾਰ ਬਣਾਈ ਹੈਗੀ ਇਹ। ਤੁਸੀਂ ਜਿਹੜੀ ਮਰਜ਼ੀ ਪਲਾਜੋ ਬਣਾ ਸਕਦੇ ਹੋ, ਗਰਾਰਾ, ਸ਼ਰਾਰਾ ਇਸ ਸੂਟ ਦੇ ਨਾਲ, ਕਿਉਂਕਿ ਇਹ ਹੈਵੀ ਸੂਟ ਆ, ਪੂਰਾ ਫੁੱਲੀ ਫੰਕਸ਼ਨਾਂ ਦੇ ਲਈ ਹੈਗਾ, ਖਾਸ ਫੰਕਸ਼ਨਾਂ ਦੇ ਲਈ ਹੈ, ਤੇ ਤੁਸੀਂ ਜਿਹੋ ਜਿਹਾ ਮਰਜ਼ੀ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ। ਤੇ ਇਸ ਤੋਂ ਬਿਨਾਂ ਇਹਦਾ ਦੁਪੱਟਾ ਦਿਖਾਈਏ ਜੀ ਤੁਹਾਨੂੰ। ਦੁਪੱਟਾ ਦੇਖੋਗੇ ਤੁਸੀਂ, ਅਸੀਂ ਪਿਓਰ ਔਰਗੈਂਜ਼ਾ ਦੇ ਵਿੱਚ ਇਸ ਤਰ੍ਹਾਂ ਰੈਡੀ ਕੀਤਾਗਾ। ਲੇਸ ਦੀ ਫਿਨਿਸ਼ਿੰਗ ਦਿੱਤੀ ਹੈ ਜੀ, ਪੇਸਟਿੰਗ ਆਹ ਫਿਨਿਸ਼ਿੰਗ ਲਗਾਈ ਹੈਗੀ ਆਪਾਂ, ਦੇਖੋਗੇ ਤੁਸੀਂ ਫਿਨਿਸ਼ਿੰਗ ਦੀ ਪੱਟੀ ਵੀ ਲਗਾ ਕੇ ਆਪਾਂ ਪਹਿਲਾਂ, ਫਿਰ ਉਸ ਤੋਂ ਬਾਅਦ ਆਪਾਂ ਉੱਪਰ ਲੇਸ ਦੀ ਤੇ ਉਸ ਤੋਂ ਬਾਅਦ ਆਪਾਂ ਗੋਟਾ ਪੱਤੀ ਦੀ ਇੱਕ ਲਾਈਨ ਕੱਢ ਕੇ ਇਹਦੀ ਮੀਨਜ਼ ਸੋਹਣਾ ਬਣਾਇਆ ਸੂਟ ਨੂੰ। ਤਾਂ ਹੁਣ ਤੁਸੀਂ ਦੇਖੋ ਸੂਟ ਕਿੰਨਾ ਪਿਆਰਾ ਤੇ ਸੋਹਣਾ ਲੱਗੇਗਾ ਪਿਓਰ ਔਰਗੈਂਜ਼ਾ ਦੇ ਦੁਪੱਟੇ ਨਾਲ ਜੀ। ਤੇ ਇਸ ਸੂਟ ਦੇ ਪ੍ਰਾਈਸ ਵੀ ਤੁਹਾਨੂੰ ਅਸੀਂ ਵਿਦਆਊਟ ਦੁਪੱਟਾ ਸ਼ੋਅ ਕਰ ਦਾਂਗੇ, ਕਿਉਂਕਿ ਅਗਰ ਤੁਸੀਂ ਪਿਓਰ ਚਨੋਨ ਦਾ ਦੁਪੱਟਾ ਲਾਉਂਗੇ ਇਹਦੇ ਨਾਲ, ਦੇਖੋ ਇਹ ਸੂਟ ਨਾਲ ਪਹਿਲੀ ਗੱਲ ਤਾਂ ਜੀ ਇਹ ਵਾਲਾ ਜਿਹੜਾ ਰਾਣੀ ਸ਼ੇਡ ਆ ਇਹ ਸੈਮੀ ਦੇ ਉੱਪਰ ਡਾਈ ਹੀ ਨਹੀਂ ਹੋਏਗਾ ਤੇ ਇਹ ਪਿਓਰ ਦੇ ਉੱਪਰ ਹੀ ਡਾਈ ਹੋਏਗਾ। ਸੂਟ ਵੀ ਆ ਫੈਬਰਿਕ ਵੀ ਵਧੀਆ ਦੇ ਵਿੱਚ ਹੈਗਾ ਤੇ ਇਹ ਦੁਪੱਟਾ ਵੀ ਪਿਓਰ ਦੇ ਵਿੱਚ ਹੈ। ਜੇਕਰ ਤੁਸੀਂ ਪਿਓਰ ਚਨੋਨ ਲਾਉਂਗੇ ਤਾਂ ਇਹਦੇ ਰੇਟ ਥੋੜੇ ਜਿਹੇ ਹੋਰ 4-500 ਰੁਪਏ ਆਪਣਾ 400 ਰੁਪਈਆ ਹਾਈ ਚਲਾ ਜਾਏਗਾ।
ਤੇ ਅਗਰ ਅਦਰਵਾਈਜ਼ ਇਸ ਦੁਪੱਟੇ ਨਾਲ ਲਾਉਂਗੇ ਤਾਂ ਇਹਦੇ 400 ਰੁਪਏ ਇੰਨੇ ਹੀ ਰਹਿਣਗੇ। ਤੇ ਦੋਸਤੋ, ਤੁਹਾਨੂੰ ਅਸੀਂ ਜਿਹੜਾ ਪ੍ਰਾਈਸ ਸ਼ੋਅ ਕਰਨਾ, ਉਹ ਅਸੀਂ ਵਿਦਆਊਟ ਦੁਪੱਟਾ ਸ਼ੋਅ ਕਰ ਦਾਂਗੇ, ਕਿਉਂਕਿ ਦੁਪੱਟਾ ਤੁਸੀਂ ਆਪਣੀ ਪਸੰਦ ਮੁਤਾਬਕ ਜਿਹੜਾ ਮਰਜ਼ੀ ਲਗਾ ਸਕਦੇ ਆ। ਤੇ ਸਾਰੇ ਸੂਟਾਂ ਦੇ ਪ੍ਰਾਈਸ ਜਿਹੜੇ ਉਹ ਵਿਦਆਊਟ ਸਟਿਚਿੰਗ ਸ਼ੋਅ ਹੋਣਗੇ, ਵਿਦਆਊਟ ਦੁਪੱਟਾ, ਵਿਦਆਊਟ ਸਟਿਚਿੰਗ, ਠੀਕ ਹੈ ਜੀ। ਕਿਉਂਕਿ ਜਿਹੜੀ ਦੁਪੱਟੇ ਦੀ ਫਿਨਿਸ਼ਿੰਗ ਆ, ਤੁਸੀਂ ਕਿੰਨੀ ਕੁ ਕਰਵਾਉਣੀ ਚਾਹੁੰਦੇ ਹੋ, ਉਸ ਹਿਸਾਬ ਨਾਲ ਵੀ ਰੇਟ ਜਿਹੜੇ ਵੱਧ ਜਾਂ ਘੱਟ ਜਾਂਦੇ ਹੈਗੇ। ਦੁਪੱਟਾ ਕਿਹੜਾ ਲੈਣਾ ਚਾਹੁੰਦੇ ਹੋ, ਉਹਦੇ ਹਿਸਾਬ ਨਾਲ ਵੀ ਘੱਟ ਜਾਂਦੇ ਆ। ਤੇ ਇਸ ਤੋਂ ਬਿਨਾਂ ਆਪਣੇ ਕੋਲੋਂ ਤੁਸੀਂ ਸਾਡੇ ਕੋਲੋਂ ਮੀਨਸ ਕੋਈ ਵੀ ਆਪਣੇ ਸੂਟ ਦੀ ਫੋਟੋ ਭੇਜ ਕੇ, ਜੋ ਵੀ ਤੁਹਾਨੂੰ ਕਢਾਈ ਪਸੰਦ ਆ ਜਾਂ ਤੁਹਾਨੂੰ ਕਲਰ ਪਸੰਦ ਆ, ਤੁਸੀਂ ਜਿੱਦਾਂ ਦਾ ਮਰਜ਼ੀ ਸਾਨੂੰ ਫੋਟੋ ਭੇਜ ਕੇ ਸਾਡੇ ਤੋਂ ਸੂਟ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋਗੇ। ਤੁਸੀਂ ਪੇਂਟ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ, ਤੁਸੀਂ ਨੀਡਲ ਵਰਕ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ, ਤੁਸੀਂ ਆਰੀ 'ਚ ਕਰਵਾਉਣਾ ਚਾਹੁੰਦੇ ਹੋ, ਮਸ਼ੀਨ ਵਰਕ ਦੇ ਵਿੱਚ ਕਰਾਉਣਾ ਚਾਹੁੰਦੇ ਹੋ, ਹੈਂਡ ਵਰਕ ਦੇ ਵਿੱਚ ਕਰਾਉਣਾ ਚਾਹੁੰਦੇ ਹੋ, ਮੀਨਜ਼ ਆਪਣੇ ਕੋਲੇ ਹਰ ਤਰ੍ਹਾਂ ਦੇ ਕਾਰੀਗਰ ਅਵੇਲੇਬਲ ਨੇ। ਤੇ ਇਸ ਕਰਕੇ ਤੁਸੀਂ ਜਿਸ ਤਰ੍ਹਾਂ ਦਾ ਸੂਟ ਕਹੋਗੇ, ਤੁਹਾਡੇ ਤੱਕ ਉਹੋ ਜਿਹਾ ਹੀ ਸੂਟ ਸੇਮ ਬਣ ਕੇ ਆਏਗਾ। ਤੇ ਸ਼ਿਪਿੰਗ ਆਲ ਇੰਡੀਆ ਦੇ ਵਿੱਚ ਵੀ ਅਵੇਲੇਬਲ ਆ ਤੇ ਬਾਕੀ ਸਾਰੇ ਕੰਟਰੀ ਦੇ ਵਿੱਚ ਵੀ ਆ, ਕਿਉਂਕਿ ਸਾਡੇ ਸੂਟ ਤੁਸੀਂ ਦੇਖਦੇ ਹੋਵੋਗੇ ਵੀਡੀਓ ਦੇ ਵਿੱਚ, ਬਹੁਤ ਸਾਰੇ ਸੂਟ ਨੇ ਜਿਹੜੇ ਸਾਡੇ ਬਾਹਰ ਫੋਰਨ ਵਾਲੀਆਂ ਭੈਣਾਂ ਨੂੰ ਵੀ ਅਸੀਂ ਭੇਜ ਦਿਆਂਗੇ ਰੈਡੀ ਕਰਕੇ, ਤੇ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ। ਇਸ ਤੋਂ ਬਿਨਾਂ ਸਾਡੇ ਕੋਲ ਸਮਰ ਕਲੈਕਸ਼ਨ ਵੀ ਹੁੰਦੀ ਹੈ ਜੀ। ਤੁਸੀਂ ਸਾਡੀਆਂ ਪ੍ਰੀਵੀਅਸ ਵੀਡੀਓ ਦੇਖ ਸਕਦੇ ਹੋ, ਉੱਥੇ ਤੁਹਾਨੂੰ ਸਮਰ ਕਲੈਕਸ਼ਨ ਵੀ ਮਿਲ ਜਾਏਗੀ। ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਤੇ ਬਿਨਾਂ ਡਰ ਦੇ, ਬਿਨਾਂ ਫਿਕਰ ਦੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋਗੇ। ਅਸੀਂ ਤੁਹਾਡੇ ਕਾਲ, ਮੈਸੇਜ ਸਾਰਾ ਤੁਹਾਨੂੰ ਰਿਪਲਾਈ ਦੇਵਾਂਗੇ ਜੀ। ਤੇ ਪੂਰਾ ਫੇਥ ਵਰਦੀ ਪੇਜ ਆ ਇਹ, ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ ਕਿ ਤੁਹਾਡੇ ਨਾਲ ਕੋਈ ਚੀਟ ਹੋ ਜਾਏਗਾ ਜਾਂ ਅਸੀਂ ਪੇਮੈਂਟ ਕਰਤੀ ਤੇ ਸਾਡੇ ਤੱਕ ਸੂਟ ਨਹੀਂ ਪਹੁੰਚੇਗਾ। ਬਿਲਕੁਲ 101% ਪਹੁੰਚੇਗਾ ਜੀ ਤੁਹਾਡੇ ਤੱਕ। ਤੇ ਹੋਪਫੁਲੀ ਤੁਹਾਨੂੰ ਅੱਜ ਦੀ ਸਾਰੀ ਇਨਫੋਰਮੇਸ਼ਨ ਔਰ ਸਾਰੇ ਸੂਟ ਵਧੀਆ ਲੱਗੇ ਹੋਣਗੇ। ਅਗਰ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਤੇ thank you so much. ਸਤਿ ਸ਼੍ਰੀ ਅਕਾਲ।